ਸਤਿ ਸ਼੍ਰੀ ਅਕਾਲ ਜੀ। ਆਖਿਰਕਾਰ ਹਰਮੀਤ ਮਾਜਰਾ ਕਿੱਥੇ ਨੇ? ਗੱਲ ਕਰੀਏ ਤਾਂ ਹਰਮੀਤ ਪਠਾਨ ਮਾਜਰਾ ਨੂੰ ਲੈ ਕੇ ਕਾਫੀ ਵੱਡੀ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਵਿਵਾਦ ਛਿੜਿਆ ਹੋਇਆ ਹੈ ਤੇ ਦੂਸਰੇ ਪਾਸੇ ਪੰਜਾਬ ਦੇ ਲੋਕ ਪੁੱਛ ਰਹੇ ਨੇ ਕਿ ਆਖਿਰਕਾਰ ਹਰਮੀਤ ਪਠਾਨ ਮਾਜਰਾ ਕਿੱਧਰ ਗਿਆ। ਜੇਕਰ ਗੱਲ ਕਰੀਏ, ਜਦੋਂ ਦਾ ਹਰਮੀਤ ਪਠਾਨ ਮਾਜਰਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਬਾਰੇ ਬੋਲੇ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਮੰਤਰੀਆਂ ਬਾਰੇ ਬੋਲੇ ਨੇ, ਤੇ ਉਦੋਂ ਦੇ ਹਰਮੀਤ ਪਠਾਨ ਮਾਜਰਾ ਜਿਹੜੇ ਨੇ, ਹਾਲਾਂਕਿ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ, ਗ੍ਰਿਫਤਾਰੀ ਹੋਣ ਤੋਂ ਬਾਅਦ ਉਹ ਜਿਹੜੇ ਨੇ ਫਰਾਰ ਹੋ ਗਏ, ਤਾਂ ਪਠਾਨ ਮਾਜਰਾ ਨੂੰ ਲੈ ਕੇ ਕਾਫੀ ਵੱਡੇ ਜਿਹੜੇ ਨੇ ਸਵਾਲ ਖੜੇ ਕੀਤੇ ਜਾ ਰਹੇ ਨੇ। ਕੀ ਗੱਲ ਹੈ ਕਿ ਪਠਾਨ ਮਾਜਰਾ ਕਿਸੇ ਪਾਸੇ ਵੀ ਦਿਖਾਈ ਨਹੀਂ ਦੇ ਰਹੇ? ਆਖਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕੋਈ ਕਿਸੇ ਤਰ੍ਹਾਂ ਦਾ ਵੀ ਪਠਾਨ ਮਾਜਰਾ ਬਾਰੇ ਬਿਆਨ ਕਰਦੇ ਨਜ਼ਰ ਨਹੀਂ ਆ ਰਹੇ, ਤਾਂ ਕਾਫੀ ਜਿਹੜੇ ਨੇ ਤਰਥੱਲੀ ਮੱਚੀ ਹੋਈ ਹੈ, ਕਿਉਂਕਿ ਜਿਸ ਤਰੀਕੇ ਨਾਲ ਪਠਾਨ ਮਾਜਰਾ ਨੇ ਬਿਆਨ ਦਿੱਤੇ ਕਿ ਸਾਨੂੰ ਤਾਂ ਜਿਹੜੇ ਵਿਧਾਇਕ ਮੰਤਰੀਆਂ ਨੂੰ ਚਪੜਾਸੀ ਤੱਕ ਜਿਹੜਾ ਬਦਲਣ ਦਾ ਹੱਕ ਨਹੀਂ ਹੈ, ਅਸੀਂ ਜਿਹੜਾ ਹੈ ਪੰਜਾਬ ਦੀਆਂ ਪਹਿਲਾਂ ਮੰਗਾਂ ਕੀਤੀਆਂ, ਹੜ੍ਹ ਪ੍ਰਭਾਵਿਤ ਬਾਰੇ ਦੱਸਿਆ ਕਿ ਸਾਨੂੰ ਜਿਹੜੀਆਂ ਨੇ ਨੋਚਾਂ ਦੀ ਜ਼ਰੂਰਤ ਹੈ, ਸਾਨੂੰ ਤੁਲਸੀ ਬੰਨ ਬਣਾ ਕੇ ਦਿੱਤੇ ਜਾਣ, ਸਾਨੂੰ ਜਿਹੜਾ ਹੈ ਪੁਲ ਬਣਾ ਕੇ ਦਿੱਤੇ ਜਾਣ, ਜਿਹੜਾ ਇਹਨਾਂ ਚੀਜ਼ਾਂ ਨੂੰ ਕਵਰ ਅਪ ਕਰਿਆ ਜਾਵੇ ਕਿ ਜਿਸ ਤਰ੍ਹਾਂ ਹੁਣ ਹੜ੍ਹ ਆਏ ਨੇ, ਅਚਾਨਕ ਦੀ ਹੜ੍ਹ ਆਉਣ ਦੀ ਸਥਿਤੀ ਬਾਰੇ ਅਸੀਂ ਪਹਿਲਾਂ ਵੀ ਦੱਸਿਆ ਕਿ ਪੰਜਾਬ ਨੂੰ ਹੜ੍ਹਾਂ ਦੀ ਸਥਿਤੀ ਵੇਖਣੀ ਪੈਂਦੀ ਹੈ, ਲੇਕਿਨ ਇਹਨਾਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ। ਲੇਕਿਨ ਸਾਡੀ ਨਾ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਸੁਣਵਾਈ ਹੋਈ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਉਹਨਾਂ ਨੇ, ਹਰਮੀਤ ਮਾਜਰਾ ਨੇ ਇਹ ਵੀ ਕਿਹਾ ਕਿ ਇਹ ਅਫਸਰਸ਼ਾਹੀ ਕੰਮ ਕਰ ਰਹੀ ਹੈ, ਨਾ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆਈ ਹੈ ਉਹਨਾਂ ਦੇ ਵਿਧਾਇਕ ਮੰਤਰੀਆਂ ਨੂੰ ਤਾਂ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਨਾ ਹੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਅੱਗੇ ਹੋ ਕੇ ਗੱਲ ਕਰਨ ਦਾ ਹੁਕਮ ਦਿੱਤਾ ਜਾਂਦਾ ਹੈ, ਨਾ ਹੀ ਉਹ ਕਿਸੇ ਦੀ ਬਦਲੀ ਕਰਾ ਸਕਦੇ ਨੇ। ਆਖਿਰਕਾਰ ਹਰਮੀਤ ਮਾਜਰਾ ਦਾ ਐਡਾ ਵੱਡੇ ਬਿਆਨ ਤੋਂ ਬਾਅਦ ਜਿਹੜਾ ਹੈ ਫਰਾਰ ਹੋ ਜਾਣਾ ਤੇ ਕਿਸੇ ਤਰ੍ਹਾਂ ਦੀ ਖਬਰਸਾਰ ਨਿਕਲ ਕੇ ਨਾ ਆਉਣੀ, ਵੱਡੇ ਸਵਾਲ ਜਿਹੜੇ ਨੇ ਇੱਕ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਜਿਹੜੇ ਨੇ ਕਰ ਰਹੇ ਨੇ ਲੋਕ, ਪੱਤਰਕਾਰ, ਸੋਸ਼ਲ ਮੀਡੀਆ, ਆਖਰਕਾਰ ਪਠਾਨ ਮਾਜਰਾ ਕਿੱਧਰ ਗਏ? ਲੇਕਿਨ ਅੱਜ ਪਠਾਨ ਮਾਜਰਾ ਨੂੰ ਲੈ ਕੇ ਇੱਕ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਹਲਕਾ ਸਨੌਰ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਭਾਵੇਂ ਹਾਲੇ ਪੁਲਿਸ ਦੀ ਗਿਰਫਤ ਤੋਂ ਬਾਹਰ ਨੇ, ਪਰ ਉਹਨਾਂ ਦੇ ਦੋ ਸਾਥੀਆਂ ਨੂੰ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਛਾਣ ਸੁੱਚਾ ਸਿੰਘ ਅਤੇ ਮੱਘਾ ਸਿੰਘ ਜਿਹੜੇ ਨੇ ਵਾਸੀ ਪਿੰਡ ਮੱਘੀ ਗੜ੍ਹ ਵਜੋਂ ਹੋਈ ਹੈ। ਤਾਂ ਦੱਸ ਦਈਏ, ਵਿਧਾਇਕ ਨੂੰ ਪੁਲਿਸ ਹਿਰਾਸਤ ਤੋਂ ਭਜਾਉਣਾ, ਸਰਕਾਰੀ ਡਿਊਟੀ 'ਚ ਵਿਘਨ ਪਾਉਣ ਤੇ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦਾ ਦੋਸ਼ ਤਹਿਤ ਦਰਜ ਮਾਮਲੇ 'ਚ ਉਕਤ ਦੋਵਾਂ ਨੂੰ ਬੀਤੇ ਦਿਨ ਗ੍ਰਿਫਤਾਰ ਕਰਕੇ ਜ਼ਿਲ੍ਹਾ ਅਦਾਲਤ 'ਚ ਪੇਸ਼ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵਿਧਾਇਕ ਦੇ ਕਰੀਬੀ ਯੂਥ ਪ੍ਰਧਾਨ ਅਮਰ ਸਿੰਘ ਸੰਘੇੜਾ ਨੂੰ ਹਾਈ ਕੋਰਟ 'ਚ ਪੇਸ਼ਗੀ ਜ਼ਮਾਨਤ ਮਿਲ ਗਈ ਹੈ। ਬਚਾਅ ਪੱਖ ਦੇ ਵਕੀਲ ਸਿਮਰਜੀਤ ਸਿੰਘ ਸੱਗੂ ਨੇ ਦੱਸਿਆ ਕਿ ਪੁਲਿਸ ਥਾਣਾ ਸਿਵਲ ਲਾਈਨ ਵਿਖੇ ਦਰਜ ਮਾਮਲੇ 'ਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਰਿਮਾਂਡ ਮਗਰੋਂ ਸ਼ੁੱਕਰਵਾਰ ਨੂੰ ਅਦਾਲਤ 'ਚ ਪੇਸ਼ ਕੀਤਾ ਜਾਣਾ ਸੀ। ਇਸ ਤੋਂ ਇਲਾਵਾ ਇਸ ਕੇਸ 'ਚ ਨਾਮਜ਼ਦ ਮਾਲਕ ਸਿੰਘ ਦੀ ਜ਼ਿਲ੍ਹਾ ਅਦਾਲਤ 'ਚ ਜ਼ਮਾਨਤ ਅਰਜ਼ੀ ਲਗਾਈ ਸੀ, ਜਿਸ ਅਦਾਲਤ ਨੇ ਰੱਦ ਕਰ ਦਿੱਤਾ। ਮਾਲਕ ਸਿੰਘ ਦੀ ਜ਼ਮਾਨਤ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ ਜਾਵੇ। ਵਕੀਲ ਸੱਗੂ ਨੇ ਦੱਸਿਆ ਕਿ ਅਮਰ ਸੰਘੇੜਾ ਦੀ ਪੇਸ਼ਗੀ ਜ਼ਮਾਨਤ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ ਗਈ, ਜਿਸ ਤੇ ਸੁਣਵਾਈ ਕਰਦਿਆਂ ਹਾਈ ਕੋਰਟ ਸੰਘੇੜਾ ਨੂੰ ਪੇਸ਼ਗੀ ਜ਼ਮਾਨਤ ਦੇ ਦਿੱਤੀ ਗਈ। ਤੇ ਤੁਹਾਨੂੰ ਦੱਸੀਏ ਕਿ ਹੁਣ ਜਿਹੜੇ ਨੇ ਵਿਧਾਇਕ ਪਠਾਨ ਮਾਜਰਾ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ। ਹਾਲਾਂਕਿ ਪਠਾਨ ਮਾਜਰਾ ਦਾ ਕਿਸੇ ਪਾਸੇ ਵੀ ਕੋਈ ਪਤਾ ਨਹੀਂ ਚੱਲ ਰਿਹਾ, ਆਖਰਕਾਰ ਪੁਲਿਸ ਕਰ ਕੀ ਰਹੀ ਹੈ। ਜੇਕਰ ਗੱਲ ਕਰੀਏ ਕਾਨੂੰਨ ਦੀ, ਬਾਕੀ ਤਾਂ ਵੱਡੀ ਗੱਲ ਹੋਵੇ, ਜੇਕਰ ਆਮ ਕਿਸੇ ਵਿਅਕਤੀ ਦੇ ਉੱਤੇ ਦੋਸ਼ ਲੱਗੇ ਹੁੰਦੇ, ਆਮ ਕਿਸੇ ਘਰ ਦਾ ਇਨਸਾਨ ਹੁੰਦਾ, ਤਾਂ ਬੜੀ ਛੇਤੀ ਜਿਹੜੀ ਹੈ ਪੰਜਾਬ ਪੁਲਿਸ ਉਹਦੇ ਉੱਤੇ ਕਾਰਵਾਈ ਕਰਕੇ ਉਹਨੂੰ ਗ੍ਰਿਫਤਾਰ ਕਰ ਲੈਂਦੀ ਹੈ। ਆਖਰਕਾਰ ਕੀ ਗੱਲ, ਸੱਤਾ ਵਿੱਚ ਨੇ ਜਾਂ ਫਿਰ ਕਹਿ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਸ਼ਤੇਦਾਰੀ 'ਚ ਨੇ ਪਠਾਨ ਮਾਜਰਾ। ਆਖਰਕਾਰ ਪਠਾਨ ਮਾਜਰਾ ਗਏ ਕਿੱਧਰ? ਵੱਡਾ ਸਵਾਲ ਖੜ੍ਹਾ ਕਰ ਦਿੱਤਾ ਗਿਆ ਹੈ। ਉਹਨਾਂ ਦੇ ਸਾਥੀਆਂ ਨੂੰ ਵੀ ਫੜਿਆ ਜਾ ਸਕਦਾ ਹੈ। ਜੇਕਰ ਗੱਲ ਕਰੀਏ ਕਿ ਕਾਨੂੰਨ ਫੜਨਾ ਨਹੀਂ ਚਾਹੁੰਦਾ ਜਾਂ ਫਿਰ ਉਹਨਾਂ ਦੀ ਮਦਦ ਕਰਦੇ ਦਿਖਾਈ ਦੇ ਰਹੇ ਨੇ ਜਿਹੜੇ ਨੇ ਮੌਜੂਦਾ ਜਿਹੜੇ ਨੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਿਸ਼ਤੇ ਦੇ ਵਿੱਚ ਵੀ ਉਹ ਉਹਨਾਂ ਦੇ ਜਿਹੜੀ ਉਹਨਾਂ ਦੀ ਵਾਈਫ ਹੈ, ਉਹਨਾਂ ਦੇ ਫੁੱਫੜ ਲੱਗਦੇ ਨੇ। ਕੀ ਚੱਕਰ ਹੈ? ਵੱਡੇ ਸਵਾਲ ਖੜ੍ਹੇ ਹੋ ਗਏ ਨੇ। ਧੰਨਵਾਦ।